ਕੋਰ ਸ਼ੇਰ ਕੀ ਹਾਲ ਆ ਬਾਈ ਠੀਕ ਆ ਪਰ ਬੜਾ ਪ੍ਰੇਸ਼ਾਨ ਲੱਗਦਾ ਕੀ ਗੱਲ ਹੋਈ ਬਸ ਯਾਰ ਪਰੇਸ਼ਾਨੀਆਂ ਬਹੁਤ ਬੋਝੜੀਆਂ ਹੋ ਕੀ ਹੋ ਗਿਆ ਬਸ ਜਿਹੜੇ ਸਾਡੇ ਸਿਰ ਤੇ ਛਾਲਾ ਮਾਰਦੇ ਸੀਗੇ ਉਹ ਸਾਡੇ ਪਿੱਠ ਪਿੱਛੇ ਚੁਗਲੀਆਂ ਕਰਦੇ ਆ ਕਿਉਂ ਕੀ ਗੱਲ ਹੋਈ ਯਾਰ ਜਿਵੇਂ ਸਾਡੇ ਸਿਰ ਤੇ ਚੰਗਾ ਟਾਈਮ ਸੀਗਾ ਹਾਂ ਹਾਂ ਉਹ ਸਾਡੇ ਨਾਲ ਸੀਗੇ ਜਿਹੜੇ ਹੁਣ ਸਾਡੇ ਤੇ ਮਾੜਾ ਟਾਈਮ ਆ ਹੁਣ ਸਾਡੇ ਪਿੱਠ ਪਿੱਛੇ ਚੁਗਲੀਆਂ ਕਰਦੇ ਆ ਹਾਂ ਤੇ ਲੋਕ ਹੀ ਨਹੀਂ ਪਾਣੀ ਲੈਣਾ ਬੁਲਾ ਹੀੜ ਦੀ ਲੰਗਣਾ ਆ ਉਹ ਤੇ ਪਾਣੀ ਤੇ ਵੇਚਦਾ ਹੀ ਆ ਫਿਰ ਹਨਾ ਜਾਂ ਕਰੀ ਤੇਰੀ ਜਾਂ ਮੇਰੀ ਕਦੀ ਦਾਦੇ ਦੀਆਂ ਕਦੀ ਪੋਤੇ ਹੋਈ ਹੁਣੀਆਂ ਗਾਮੜਾ ਚੱਲਦਾ ਹੋਣੀ ਆ ਟਾਈਮ ਤੇ ਇੱਧੇ ਚੱਲਣਾ ਰਮਣੂ ਜਿਉ ਨਹੀਂ ਰਿਹਾ ਹਾਂ ਉਹ ਰਹਿਣਾ ਉਹ ਵੀ ਨਹੀਂ ਆ ਤੇ ਇਹ ਵੀ ਨਹੀਂ ਰਹਿਣਾ ਗੱਲ ਰਮਣ ਨਾਲ ਗੱਲ ਰੰਦਾ ਗੱਲ ਇਹ ਆ ਜੇ ਉਹ ਕਹਿਣ ਬੰਦੇ ਨੇ ਪਤਲੀ ਮਾਰੇ ਰਹਿਣਾ ਬੰਦਾ ਮਾਰਾ ਨਹੀਂ ਰਿੰਦਾ ਤੇ ਜਿੰਨੇ ਸੁਟਿਆ ਨਾ ਉਪਰੋਂ ਰੱਬ ਨੇ ਉਹ ਸੋਚਦਾ ਵੀ ਇਹ ਬੰਦੇ ਦਾ ਇਹਨਾਂ ਬੰਦੇ ਦਾ ਮਾੜੀ ਹੋਣ ਦੀਆ ਇਹਨੂੰ ਮੈਂ ਥੋੜਾ ਜਿਹਾ ਆਪਣਾ ਸਟੈਂਡ ਇਹਨੂੰ ਕਰਨਾ